ਹਾਂਜੀ, ਮੇਰੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਕੱਦੂ ਤੇ ਚੁਕੰਦਰ ਦੇ ਕੋਫਤਿਆਂ ਦੀ ਸਬਜ਼ੀ ਬਣਾਵਾਂਗੇ। ਕੱਦੂ ਨੂੰ ਮੈਂ ਕੱਦੂਕਸ ਕਰ ਲਿਆ, ਚੁਕੰਦਰ ਨੂੰ ਵੀ ਕਰ ਲਿਆ ਤੇ ਵਿੱਚ ਮੈਂ ਦੋ ਹਰੀਆਂ ਮਿਰਚਾਂ ਪਾਤੀਆਂ ਬਰੀਕ ਬਰੀਕ ਚੌਪ ਕਰਕੇ ਤੇ ਥੋੜ੍ਹਾ ਜਿਹਾ ਪਿਆਜ਼ ਚੌਪ ਕਰਕੇ ਪਾਤਾ ਤੇ ਉਹਦੇ ਵਿੱਚ ਆਪਾਂ ਜੀਰਾ ਤੇ ਥੋੜ੍ਹਾ ਜਿਹਾ ਮਸਾਲਾ ਲਿਆ, ਠੀਕ ਹੈ, ਹਲਦੀ ਲਈ ਆ ਤੇ ਨਮਕ ਲਿਆ ਇੱਕ ਚਮਚ ਤੇ ਘਰ ਦਾ ਬਣਿਆ ਮਸਾਲਾ ਲਿਆ ਤੇ ਬੇਸਣ ਲਿਆ ਤੇ ਬਾਕੀ ਮੈਂ ਲਸਣ, ਅਦਰਕ ਤੇ ਉਹਦਾ ਹਰੀਆਂ ਮਿਰਚਾਂ ਦਾ ਤੇ ਟਮਾਟਰਾਂ ਦਾ ਪੇਸਟ ਬਣਾ ਲਿਆ ਤਰੀ ਬਣਾਉਣ ਵਾਸਤੇ। ਤੇ ਹੁਣ ਆਪਾਂ ਇਹਦੇ ਕੋਫਤੇ ਤਿਆਰ ਕਰਦੇ, ਫਿਰ ਆਪਾਂ ਬਰੀਕ ਬਰੀਕ ਪਿਆਜ਼ ਤੇ ਦੋ ਟਮਾਟਰ ਹੋਰ ਪਾ ਕੇ ਤੇ ਆਪਾਂ ਉਹਦਾ ਤੜਕਾ ਲਾ ਕੇ ਸਬਜ਼ੀ ਬਣਾਵਾਂਗੇ। ਆਪਾਂ ਇਸ ਤਰੀਕੇ ਨਾਲ ਕੋਫਤੇ ਬਣਾਵਾਂਗੇ, ਫਿਰ ਟੁੱਟਦੇ ਨਹੀਂ ਹੈ ਨਾ। ਨਾਲੇ ਬਣਾ ਤਾਂ ਜਿਵੇਂ ਮਰਜ਼ੀ ਸਕਦੇ, ਪਕੌੜਿਆਂ ਤਰ੍ਹਾਂ ਵੀ ਆਪਾਂ ਇਹਦੇ ਪਕੌੜੇ ਵੀ ਬਣਾ ਕੇ ਖਾ ਸਕਦੇ ਹਾਂ, ਪਰ ਸਾਡੇ ਘਰੇ ਸਬਜ਼ੀ ਜ਼ਿਆਦਾ ਪਸੰਦ ਕਰਦੇ ਆ ਇਹਨਾਂ ਦੀ। ਪਰ ਮੈਂ ਗੋਲ ਬਣਾਈ ਹੈ, ਟਿੱਕੀਆਂ ਤਰ੍ਹਾਂ ਸ਼ੇਪ ਦਿੱਤੀ ਹੈ ਇਹਨੂੰ, ਫਿਰ ਇਹ ਖਿੜਦੇ ਨਹੀਂਗੇ, ਖਿੱਲਰਦੇ ਨਹੀਂ, ਤੇਲ ਨਹੀਂ ਖਰਾਬ ਹੁੰਦਾ ਗਾ। ਤੁਸੀਂ ਵੀ ਬਣਾ ਕੇ ਟਰਾਈ ਕਰਿਓ। ਆਪਣੇ ਕੋਫਤੇ ਰੈਡੀ ਹੋ ਗਏ। ਇੱਧਰ ਆਪਾਂ ਪਤੀਲਾ ਲੈ ਲਿਆ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾ ਲਿਆ ਤੇ ਜੀਰਾ ਪਾਤਾ ਤੇ ਮੇਥੀ ਦਾਣੇ ਪਾਤੇ ਤੇ ਇਹਦੇ 'ਚ ਆਪਾਂ ਕੋਫਤੇ ਬਣਾਏ ਸੀ ਨਾ, ਦੇਖੋ ਕਿੰਨੇ ਸੋਹਣੇ ਬਣੇ, ਭੋਰਾ ਵੀ ਨਹੀਂ ਖਿੰਡਣੇਗੇ ਵੀ ਭੋਰਾ ਵੀ ਨਹੀਂ ਖਿੱਲੇਗੇ, ਸੋਹਣੇ ਸੋਹਣੇ ਬਣ ਗਏ। ਤੇ ਇੱਧਰ ਆਪਾਂ ਨੇ ਪਿਆਜ਼ ਚੌਪ ਕੀਤੇ ਆ ਦੋ ਤਿੰਨ, ਤੇ ਹੁਣ ਪਹਿਲਾਂ ਆਪਾਂ ਥੋੜ੍ਹੇ ਜਿਹੇ ਪਿਆਜ਼ ਨੂੰ ਹਲਕੇ ਬਰਾਊਨ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਲਸਣ, ਅਦਰਕ ਤੇ ਟਮਾਟੋ ਦਾ ਪੇਸਟ ਬਣਾਇਆ ਨਾ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਆਪਾਂ ਇਹਦੇ ਵਿੱਚ ਮਸਾਲਿਆਂ 'ਚ ਕੀ ਕੀ ਪਾਇਆ? ਨਮਕ ਪਾਇਆ, ਹਲਦੀ ਪਾਈ ਤੇ ਇੱਕ ਘਰ ਦਾ ਪੀਸਿਆ ਮਸਾਲਾ ਪਾਇਆ, ਜਿਹੜਾ ਘਰੇ ਮਸਾਲਾ ਅਸੀਂ ਆਪ ਤਿਆਰ ਕਰਦੇ ਹਾਂ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਲਵਾਂਗੇ, ਠੀਕ ਹੈ। ਮੇਰਾ ਨਾ ਪਤੀਲਾ, ਇਹਦੇ ਵਿੱਚ ਪਿਆਜ਼ ਤੇ ਲਸਣ ਪੇਸਟ ਦਾ ਸਾਰਾ ਉਹ ਮਟੀਰੀਅਲ ਜਿਹੜਾ ਸੀਗਾ ਨਾ, ਭੁੱਜ ਗਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਤੇ, ਹਲਦੀ ਪਾਤੀ ਤੇ ਘਰ ਦਾ ਬਣਿਆ ਮਸਾਲਾ ਤੇ ਨਮਕ। ਇਹਦੇ ਵਿੱਚ ਨਾਲ ਹੁਣ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾਤੀ ਤੇ ਥੋੜ੍ਹਾ ਜਿਹਾ ਖਾਣੇ ਵਾਲਾ ਜਿਹੜਾ ਅੱਧਾ ਚਮਚ ਉਹ ਪਾਤਾ। ਤੇ ਹੁਣ ਆਪਾਂ ਇਹਨਾਂ ਨੂੰ ਸੇਕ ਲਵਾ ਲਾਂਗੇ ਤੇ ਫਿਰ ਆਪਾਂ ਕੋਫਤੇ ਸਾਰੇ ਇਹਦੇ ਵਿੱਚ ਪਾ ਦੇਵਾਂਗੇ। ਕੋਫਤਿਆਂ ਨੂੰ ਜੇ ਇੱਕ ਵਾਰੀ ਉਬਾਲਾ ਦਵਾਉਣਾ ਕੋਫਤੇ ਪਾ ਕੇ ਕਾਰੀ ਨੂੰ ਤੇ ਉਬਾਲਾ ਦਵਾ ਦਿਓ, ਨਹੀਂ ਤੇ ਲੋੜ ਨਹੀਂ ਹੈ, ਕਿਉਂ ਡੀਪ ਫਰਾਈ ਕੀਤੇ ਹੈ ਨਾ ਸਿਮ ਗੈਸ ਤੇ। ਤੁਸੀਂ ਵੀ ਟਰਾਈ ਕਰਿਓ। ਇਹ ਮੇਰਾ ਕਿਸੇ ਦਾ ਥੋੜ੍ਹਾ ਜਿਹਾ ਆਰਡਰ ਸੀਗਾ, ਚਾਰ ਪੰਜ ਬੰਦਿਆਂ ਦਾ, ਤੇ ਕੁਛ ਮੈਂ ਆਪਦੇ ਲਈ ਘਰੇ ਬਣਾਈ। ਤੁਸੀਂ ਵੀ ਟਰਾਈ ਕਰਕੇ ਦੇਖਿਓ। ਆਪਣੀ ਸਬਜ਼ੀ ਰੈਡੀ ਹੋ ਗਈ। ਆਪਾਂ ਹੁਣ ਥੋੜ੍ਹਾ ਜਿਹਾ ਚੋਪ ਕੀਤਾ ਹੋਇਆ ਧਨੀਆ ਉਹ ਕਰ ਦਿੰਦੇ।
ਤੇ ਇਹ ਕੋਈ ਵੀ ਬਣਾ ਸਕਦਾ, ਈਜੀ ਹੈ, ਕੋਈ ਜ਼ਿਆਦਾ ਔਖੀ ਨਹੀਂ ਹੈ। ਘਰ ਵਿੱਚ ਕਿਸੇ ਟਾਈਮ ਕੋਈ ਸਬਜ਼ੀ ਨਹੀਂ ਖਾਣ ਨੂੰ ਚਿੱਤ ਕਰਦਾ ਹਨਾ, ਫਟਾਫਟ ਆਪਾਂ ਕੱਦੂ ਲੈ ਕੇ ਤੇ ਕੱਦੂਕਸ ਕਰਕੇ ਤੇ ਕੋਫਤੇ ਬਣਾ ਸਕਦੇ। ਮਿਲਦੇ ਆ।